ਹਾਂਜੀ ਫਰੈਂਡ, ਕੀ ਹਾਲ ਚਾਲ ਆ? ਤੇ ਆ ਦੇਖੋ ਜੀ, ਪਹਿਚਾਣੋ ਕਿਆ ਚੀਜ਼ ਆ? ਮੁਰਗਾ ਜੀ, ਮੁਰਗਾ। ਆਪਾਂ ਇਹਦੇ ਬਣਾਉਣੇ ਜਾ ਰਹੇ ਆ ਪਕੌੜੇ ਸ਼ਕੌੜੇ। ਫਰੈਂਡ, ਜੀ ਕਰਦਾ ਸੀ, ਠੰਡ ਸੀਗੀ ਅੱਜ, ਮੈਂ ਕਿਹਾ ਚਲੋ ਕਿਉਂ ਨਾ ਅੱਜ ਪਕੌੜਾ ਸ਼ਕੌੜਾ ਹੋ ਜਾਵੇ, ਠੀਕ ਹੈ। ਤੇ ਇਹ ਆਪਾਂ ਪੰਦਰਾਂ ਵੀਹ ਮਿੰਟ ਹੋ ਗਏ ਇਹਨੂੰ ਲਾ ਕੇ ਰੱਖੇ ਹੋਏ ਨੂੰ, ਜਿਹੜਾ ਇਹਦੇ ਉੱਤੇ ਟੀਚਿੰਗ ਮੀਟਿੰਗ ਇਹਦੀ ਕਰਨੀ ਸੀਗੀ ਫਰੈਂਡ, ਲੂਣ ਮਿਰਚ ਵਗੈਰਾ। ਤੇ ਹੁਣ ਆਪਾਂ ਜਿਹੜਾ ਫਾਲਤੂ ਫਾਲਤੂ ਸਮਾਨ ਆ, ਇਹ ਰੱਖ ਦਿੰਨੇ ਆਪਾਂ ਇਹਦੇ ਟਿਕਾਣੇ ਤੇ ਫਰੈਂਡ। ਤੇ ਜੇ ਤੁਸੀਂ ਵੀ ਖਾਣੇ ਆ, ਚਿਕਨ ਦੇ ਪਕੌੜੇ ਖਾਣੇ ਆ, ਤੁਸੀਂ ਕਿਰਨਾਂ ਦੀ ਰਸੋਈ 'ਚ ਆ ਸਕਦੇ ਹੋ, ਤੁਹਾਡਾ welcome ਹੈ, ਠੀਕ ਹੈ ਜੀ। ਇੱਧਰ ਆਟਾ ਗੁੰਨਿਆ ਪਿਆ ਆਪਣਾ, ਇਹ ਆਪਾਂ ਰੋਟੀ ਲਾਵਾਂਗੇ ਜੀ ਬਾਅਦ 'ਚ। ਪਹਿਲਾਂ ਆਪਾਂ ਖਾਵਾਂਗੇ ਪਕੌੜੇ ਸ਼ਕੌੜੇ, ਫਿਰ ਆਪਾਂ ਜਿਹਨੇ ਰੋਟੀ ਖਾਣੀ ਹੈ, ਇੱਕ ਇੱਕ ਦੋ ਦੋ ਰੋਟੀ ਖਾ ਲਊਗਾ ਜੀ ਫਰੈਂਡ। ਤੇ ਤੁਸੀਂ ਚਿਕਨ ਦੇ ਪਕੌੜੇ ਜ਼ਰੂਰ ਖਾਣ ਆਣਾ ਮੇਰੇ ਘਰੇ। ਕੋਈ ਗੱਲ ਨਹੀਂ, ਮੈਂ ਸਵੇਰੇ ਬਣਾ ਕੇ ਰੱਖ ਲੂੰਗੀ। ਇਹ ਆ ਜੀ ਚਿਕਨ, ਤੇ ਆਹ ਦੇਖੋ ਚਿਕਨ ਲੈਗ ਪੀਸ, ਕਲੇਜੀ, ਕਲੇਜੀ ਫਰੈਂਡ, ਕਲੇਜੀ। ਆਹ ਮਾਈ ਗॉड ਫਰੈਂਡ, ਬਾਹਲੇ ਸਵਾਦ ਬਣਨਗੇ, ਬਾਹਲੇ ਸਵਾਦ ਲੱਗਣਗੇ ਫਰੈਂਡ ਜੇ ਤੁਸੀਂ ਖਾਓਗੇ ਤਾਂ, ਸੱਚੀ ਜੀ ਮੰਨਦੇ ਵੀ ਖਾ। ਤੇ ਆਪਾਂ ਜੀ ਤਿਆਰੀ ਕਰ ਦਿੱਤੀ ਆ ਫਰੈਂਡ। ਇਹ ਤੁਸੀਂ ਕਿਵੇਂ ਖਾਣੇ ਆ? ਇਹਦੇ ਅੰਦਰ ਤੁਸੀਂ ਨਮਕ ਪਾਉਣਾ, ਨਮਕ ਆ ਨਮਕ ਕਹੀਏ ਨਹੀਂ, ਨਿੰਬੂ, ਨਿੰਬੂ ਜ਼ਰੂਰ ਪਾਇਓ ਫਰੈਂਡ, ਠੀਕ ਹੈ। ਇਹ ਪੈਗ ਸ਼ੈਗ ਨਾਲ ਵੀ ਲੱਗ ਜਾਂਦੇ ਆ ਫਰੈਂਡ, ਖਾਣੇ ਖਾ ਖਾ ਸਕਦੇ ਆ ਆਪਾਂ। ਵੈਸੇ ਸਾਡੇ ਘਰੇ ਤਾਂ ਪੈਗ ਸ਼ੈਗ ਨਹੀਂ ਚੱਲਦਾ, ਛਿੱਟਾ ਪੈ ਗਿਆ। ਸਾਡੇ ਘਰੇ ਤਾਂ ਵੈਸੇ ਪੈਗ ਸ਼ੈਗ ਤਾਂ ਨਹੀਂ ਚੱਲਦਾ, ਤੇ ਮੁਰਗਾ ਮਰਗਾ ਜ਼ਰੂਰ ਚੱਲਦਾ ਫਰੈਂਡ। ਮੁਰਗਾ ਆਪਾਂ ਦੱਬ ਕੇ ਖਾਂਦੇ ਆ। ਤਾਂ ਇਹ ਤਾਂ ਦੇਖੋ ਫਰੈਂਡ, ਸਿਹਤਾਂ ਬਣੀਆਂ ਨੇ।
ਸੰਨੀ ਦਿਓਲ ਦੀ ਭੈਣ ਹੈ ਜੀ।
ਹਾਂਜੀ, ਤੇ ਅਗਰ ਅਗਰ ਜੇਕਰ ਵੀ ਫਿਰ ਵੀ ਤੁਹਾਨੂੰ ਸਮਝ ਆਵੇ ਪਕੌੜੇ, ਆਪਾਂ ਇਹਨਾਂ ਨੂੰ ਮਸਾਲਾ ਮਸੂਲਾ ਲਾ ਕੇ ਦਸ ਮਿੰਟ, ਪੰਦਰਾਂ ਮਿੰਟ, ਵੀਹ ਮਿੰਟ ਪਹਿਲਾਂ ਰੱਖਤਾ ਸੀ, ਕਿਉਂਕਿ ਜਿਹੜਾ ਮਸਾਲਾ ਫਰੈਂਡ ਇਹਦੇ ਰੋਮ ਰੋਮ ਦੇ ਵਿੱਚ ਵਸ ਗਿਆ। ਜਿਵੇਂ ਕਹਿੰਦੇ ਰੋਮ ਰੋਮ ਵਿੱਚ ਵਾਸ ਸੱਜਣ ਦਾ, ਡਾਢਾ ਏ ਪਰਵਾਹ ਸੱਜਣ ਦਾ, ਉਹ ਗੱਲ ਆ ਫਰੈਂਡ ਆਪਣੀ, ਠੀਕ ਆ ਜੀ। ਤੇ ਫਿਰ ਜੇ ਤੁਸੀਂ ਪਕੌੜੇ ਕਦੇ ਖਾ ਕੇ ਦੇਖੋ ਨਾ ਫਰੈਂਡ ਜੀ, ਉੱਤੇ ਇਹਦੇ ਨਾ ਪਾਉਣਾ ਨਿੰਬੂ, ਨਿੰਬੂ ਨਿਚੋੜ ਕੇ, ਕੋਈ ਘਰੇ ਹੁੰਦੀ ਆ ਕੋਈ ਕਾਲੀ ਮਿਰਚ ਵਗੈਰਾ, ਹੋਰ ਵੀ ਲੱਲਾ ਭੱਬਾ ਹੁੰਦਾ, ਉਹ ਵੀ ਆਪਾਂ ਪਾ ਸਕਦੇ ਆ ਸਵਾਦ ਅਨੁਸਾਰ, ਜਿੰਨਾ ਕੁ ਤੁਹਾਨੂੰ ਵਧੀਆ ਲੱਗਦਾ ਫਰੈਂਡ। ਤੇ ਆਪਾਂ ਪਹਿਲਾਂ ਦਾਲ ਬਣਾਈ ਆ ਸਾਬਤੀ ਮੂੰਗੀ ਦਾਲ ਵੀ ਦਿਖਾ ਦਾ ਫਰੈਂਡ।
ਇਹ ਦੇਖੋ ਫਰੈਂਡ, ਸਾਬਤੀ ਮੂੰਗੀ ਦਾਲ ਬਹੁਤ ਘੈਂਟ ਬਣੀ ਆ ਫਰੈਂਡ। ਇਹ ਵੀ ਮੈਂ ਦੋ ਰੋਟੀਆਂ ਖਾ ਚੁੱਕੀ ਆ ਇਹਦੇ ਨਾਲ।
ਤੇ ਹੁਣ ਵਾਰੀ ਹੈਗੀ ਚਿਕਨ ਦੀ।
ਤੇ ਹੁਣ ਹੈਗੀ ਆਪਣੀ ਵਾਰੀ ਮੁਰਗੇ ਮੁਰਗੇ ਦੀ ਫਰੈਂਡ। ਗੁੜੀਆ ਨੂੰ ਆਪਾਂ ਰੋਟੀ ਖਵਾਤੀ ਕਿਉਂਕਿ ਉਹ ਘੱਟ ਖਾਂਦੀ ਹੈ ਸਾਡੀ ਮੁਰਗਾ ਸ਼ੁਰਗਾ, ਤਾਂ ਇਹ ਤਾਂ ਮਰੀ ਪਈ ਆ, ਸੁੱਕੀ ਪਈ ਆ ਜਮਾਂ। ਉਹਨੂੰ ਮੈਂ ਵੀਹ ਵਾਰੀ ਸਮਝਾਇਆ ਵੀ ਭਾਈ ਤੁਸੀਂ ਸਿੱਖਣਾ ਖਾਣਾ ਪੀਣਾ, ਕਿਰਨਾਂ ਦੀ ਰਸੋਈ 'ਚ ਆਇਆ ਕਰੋ, welcome ਹੈ ਤੁਹਾਡਾ, ਤੁਸੀਂ ਮੇਰੇ ਤੋਂ ਸਿੱਖਿਆ ਕਰੋ ਕਿਵੇਂ ਖਾਣੀ ਹੈ ਰੋਟੀ, ਕਿਵੇਂ ਨਹੀਂ ਖਾਣੀ। ਹੁਣ ਮੈਨੂੰ ਲੱਗਦਾ ਨਾ ਬਾਹਲਾ ਨਾ ਮਾਤਰ ਉਹਨੇ ਇੱਕ ਪੀਸ ਮਸਾਂ ਖਾਣਾ, ਤੇ ਹੁਣ ਇਹ ਘੱਟੋ ਘੱਟ ਡੇਢ ਕਿਲੋ ਲਿਆਂਦਾ ਸੀ। ਇਹ ਮੇਰੇ ਤੇ ਤੋਰੀ ਮੂੰਹੇ ਦੇ ਕੰਮ ਆਊਗਾ, ਅਸੀਂ ਦੋਨਾਂ ਨੇ ਖਾਣਾ। ਤੇ ਜਿਹੜੇ ਸਾਡੇ ਹਸਬੈਂਡ ਆ ਉਹ ਵਿਚਾਰੇ ਗੱਡੀ ਲੈ ਕੇ ਗਏ ਹੋਏ ਆ, ਠੀਕ ਆ।
ਚੁੱਪ।
ਤੇ ਉਹ ਕਹਿੰਦੇ ਸਾਡੇ, ਉਹਨਾਂ ਨੇ ਫੋਨ ਕਰਤਾ, ਕਹਿੰਦੇ ਵੀ ਮੇਰੀ ਰੋਟੀ ਨਾ ਬਣਾਈ, ਕਹਿੰਦਾ ਮੈਂ ਰੋਟੀ ਅੱਜ ਵੀ ਮੈਂ ਦੂਰ ਗਿਆ ਗੇੜਾ ਲੈ ਕੇ, ਤੇ ਮੈਂ ਰੋਟੀ ਕਹਿੰਦਾ ਖਾ ਕੇ ਆਊਂਗਾ ਰਸਤੇ 'ਚੋਂ, ਢਾਬੇ ਢੁੱਬੇ ਤੋਂ ਖਾ ਆਊਗਾ ਵਿਚਾਰਾ। ਮੈਂ ਤਾਂ ਉਹਨੂੰ ਕਿਹਾ ਸੀ, ਮੈਂ ਕਿਹਾ ਰੋਟੀ ਮੈਂ ਬਣਾ ਲੂੰਗੀ, ਕਹਿੰਦਾ ਨਹੀਂ ਨਹੀਂ ਤੁਸੀਂ ਬਣਾ ਕੇ ਕਹਿੰਦਾ ਆਰਾਮ ਨਾਲ ਸੋ ਜਾਓ, ਤੇ ਕਹਿੰਦਾ ਮੈਂ ਰਾਹ 'ਚ ਖਾ ਕੇ ਆਊਂਗਾ। ਇਸ ਕਾਰਨ ਫਰੈਂਡ ਫਿਰ ਮੀਂਹ ਆਈ ਜਾਂਦਾ ਸੀ, ਥੋੜ੍ਹਾ ਜਿਹਾ ਠੰਡ ਜਿਹਾ ਸੀਗਾ ਹਨਾ, ਠੰਡੀ ਗੱਲਬਾਤ ਸੀਗੀ, ਪਕੌੜੇ ਬਣਾਉਂਦੇ ਸੀਗਾ, ਤੇ ਇਸ ਕਾਰਨ ਮੈਂ ਬਣਾ ਲਏ ਜੀ ਮੁਰਗੇ ਦੇ ਪਕੌੜੇ। ਉੱਤੇ ਪਾਵਾਂਗੇ ਇਹਨਾਂ ਦੇ ਨਿੰਬੂ।
ਆਏ ਹਾਏ ਹਾਏ, ਫਿਰ ਤਾਂ।
ਹਾਏ ਮੂੰਹ 'ਚ ਪਾਣੀ ਆਈ ਜਾਂਦਾ, ਪਤਾ ਨਹੀਂ ਕਿੱਡੇ ਕੁ ਸਵਾਦ ਬਣੇ ਹੋਣਗੇ ਫਰੈਂਡ। ਤੇ ਹੁਣ ਤਾਂ ਨਾ ਬਸ ਰਿਹਾ ਨਹੀਂ ਜਾਂਦਾ ਵੀ ਜਿੰਨੇ ਕਾਹ ਪਏ ਆ ਦਬਾ ਦਬ ਬਣ ਜਾਣ, ਤੇ ਫਿਰ ਕੂਲਰ ਚਲਾਈਏ ਤੇ ਨਿੰਬੂ ਨੂੰਬੂ ਪਾ ਕੇ ਹਮ, ਖਾਈਏ friend. My God, I very problem, I very nice. ਕਿਰਨਾਂ ਦੀ ਕਿਰਨਾਂ ਦੀ ਰਸੋਈ 'ਚ very friend, I very nice very friend. ਮੈਂ ਕਹਿੰਦੀ ਆ ਭਰਾਵਾ ਇਹ ਬਣੀ ਹੋਊਗੀ ਘੱਟੋ ਘੱਟ ਉਹਦੇ ਵਰਗੇ ਬਣੇ ਆ, ਮੈਨੂੰ ਪੱਕਾ ਪਤਾ ਵੀ ਇਹ ਮੂੰਗੀ ਦੀ ਦਾਲ ਵਰਗੇ ਬਣੇ ਹੋਣਗੇ, ਮੂੰਗੀ ਦੀ ਸਬਜ਼ੀ ਵਰਗੇ ਸੱਚ, ਸੌਰੀ, ਕਿਉਂਕਿ ਮੈਨੂੰ ਮੂੰਗੀ ਦੀ ਸਬਜ਼ੀ ਬਹੁਤ ਘੈਂਟ ਲੱਗਦੀ ਹੈ ਫਰੈਂਡ, ਉਹ 'ਚ ਰੋਟੀ ਚੂਰ ਕੇ ਚੂਰ ਕੇ ਖਾਣ ਨੂੰ। ਤੇ ਹੁਣ ਸਾਡੀ ਜਿੰਮੀ ਦੇ ਮੂੰਹ 'ਚ ਪਾਣੀ ਆਈ ਜਾਂਦਾ ਵੀ ਮੰਮਾ ਕਿਹੜੇ ਵੇਲੇ ਹੱਡੀਆਂ ਹੁੱਡੀਆਂ ਮੈਨੂੰ ਪਾ ਦੇ। ਫਰੈਂਡ ਮਾਸ ਤਾਂ ਆਪਾਂ ਹੀ ਖਾਵਾਂਗੇ, ਤਾਂ ਹੱਡੀਆਂ ਹੀ ਪੱਲੇ ਬਹਿਣਗੀਆਂ ਵਿਚਾਰੀ ਦੇ। ਤੇ ਹੁਣ ਫਰੈਂਡ ਵੱਸ ਨਹੀਂ ਚੱਲੀ ਜਾਂਦਾ ਮੇਰਾ ਕੋਈ ਵੀ, ਠੀਕ ਹੈ। ਮੈਂ ਕਹਿੰਦੀ ਵੀ ਜਿਹੜੇ ਕੱਚੇ ਆ, ਮੇਰਾ ਇਹਨਾਂ ਨੂੰ ਵੀ ਜੀ ਕਰੀ ਜਾਂਦਾ ਵੀ ਇਹ ਵੀ ਭੈਣ ਚੋ ਮੈਂ ਖਾ ਜਾ ਫਰੈਂਡ। ਤੇ ਜਿਹਨੇ ਜਿਹਨੇ ਖਾਣਾ ਤੁਸੀਂ ਕਮੈਂਟਾਂ ਜ਼ਰੂਰ ਦੱਸਿਓ ਵੀ ਅਸੀਂ ਖਾਣਾ ਕਰਨਾ, ਵੀ ਸਾਨੂੰ ਰੱਖੀ ਭੈਣ ਬਣ ਕੇ, ਠੀਕ ਹੈ। ਤੇ ਆਪਾਂ ਤੁਹਾਨੂੰ ਜ਼ਰੂਰ ਖਵਾਵਾਂਗੇ। I very nice, I very problem, ਤੇ what you are nice, what you are problem, what you are name, name ਆਪਣਾ ਜ਼ਰੂਰ ਬਤਾਣਾ, what you are name, ਆਪਣਾ ਨੇਮ ਜ਼ਰੂਰ ਬਤਾਣਾ ਕਮੈਂਟਾਂ 'ਚ। ਸਤਿ ਸ੍ਰੀ ਅਕਾਲ ਫਰੈਂਡ। ਤੇ ਦੱਸ ਦਿਓ ਮੈਨੂੰ ਕਿੱਥੇ ਕਿੱਥੇ ਪਹੁੰਚ ਗਈ ਸਾਡੀ ਵੀਡੀਓ, ਠੀਕ ਹੈ। ਤੇ ਕਮੈਂਟਾਂ ਜ਼ਰੂਰ ਦੱਸੋ ਵੀ ਕਿਹਨੇ ਜਿਹਨੇ ਖਾਣਾ ਮੁਰਗ ਮਸੱਲਮ ਨੀ ਕਰਨਾ, ਮੁਰਗ ਮਸੱਲਮ। ਹਾਏ ਹਾਏ, ਦੇਖੀਏ ਖਾ ਕੇ ਮਾੜਾ ਜਿਹਾ ਇੱਕ ਪੀਸ ਕੱਢ ਲੈਂਦੇ ਆ, ਕਲੇਜੀ ਚ ਕੱਢ ਕੇ ਬਹਿੰਦੇ ਆ।